ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਤੁਸੀਂ ਦੇਖਦੇ ਪਏ ਹੋ। ਮੈਂ ਹਿਮਾਂਸ਼ੂ, ਤੁਹਾਡਾ ਦੋਸਤ ਤੇ ਸ਼ੋਅ ਦਾ ਹੋਸਟ। ਸ਼ੋਅ ਦਾ ਨਾਮ ਹੈ ਭਾਈ ਗੱਲ ਕੀ ਹੈ। ਤੇ ਅੱਜ ਦੇ ਸਾਡੇ ਖਾਸ ਮਹਿਮਾਨ ਨੇ ਸਾਡੇ ਹਰਮਨ ਪਿਆਰੇ ਭਾਜੀ, ਕੌਣ ਹੋ ਤੁਸੀਂ?
ਮੈਂ ਕੌਣ ਆ?
ਹਾਂਜੀ।
ਉਹ ਤੂੰ ਆਪਣੇ ਸ਼ੋਅ 'ਚ ਬੁਲਾ ਕੇ ਕਹਿੰਦਾ ਤੁਸੀਂ ਕੌਣ ਹੋ?
ਮਤਲਬ ਇੱਕ ਵਾਰੀ ਖੁਦ ਆਪਣੀ ਇੰਟਰੋਡਕਸ਼ਨ ਦੇ ਦਿਓ ਸਭ ਨੂੰ।
ਉਹ ਮੈਂ ਮੰਤਰੀ ਆ। ਹਾਂ।
ਕਿੱਥੋਂ ਦਾ?
ਆਪਣੀ ਪਾਰਟੀ ਦਾ।
ਕਿਹੜੀ ਪਾਰਟੀ ਦਾ?
ਉਹ ਜਿਹੜੀ ਸਮੇਂ ਸਿਰ ਆਪਣੇ ਵੱਲ ਖਿੱਚ ਲੈ।
ਮਤਲਬ ਕਿ ਕਦੇ ਇੱਧਰ ਤੇ ਕਦੇ ਉੱਧਰ।
ਐਦਾਂ ਹੀ ਆ ਸਾਡੀ ਚੌਧਰ।
ਅੱਛਾ, ਇੱਕ ਗੱਲ ਦੱਸੋ।
ਹਾਂ।
ਚੁਣਾਵ ਤੇ ਮੁੱਕ ਚੁੱਕੇ ਨੇ।
ਹਾਂ।
ਹੁਣ ਤੁਸੀਂ ਅੱਜ ਕੱਲ੍ਹ ਕੀ ਕਰਨ ਡਏ ਹੋ?
ਓਏ ਅਗਲੇ ਚੁਣਾਵ ਦੀ ਤਿਆਰੀ।
ਇੰਨੀ ਜਲਦੀ?
ਓਏ ਇਹਨੂੰ ਇਹ ਨਹੀਂ ਪਤਾ, ਉਹ ਜਿੰਨਾ ਜ਼ਰੂਰੀ ਹੁੰਦਾ ਰਸੋਈ 'ਚ ਪਾਉਣਾ, ਛੋਟੇ ਬੱਚੇ ਦਾ ਰਾਤ ਨੂੰ ਰੋਣਾ ਤੇ ਅੱਜ ਕੱਲ੍ਹ ਦੀ ਆਸ਼ਕੀ ਦੇ ਵਿੱਚ ਬਾਬੂ ਛੋਨਾ, ਓਏ ਓਨੀਆਂ ਜ਼ਰੂਰੀ ਨੇ ਸਾਡੇ ਦੇਸ਼ ਵਿੱਚ ਚੋਣਾਂ।
ਅੱਛਾ, ਮੈਨੂੰ ਗੱਲ ਦੱਸੋ, ਆਏ ਦਿਨ ਤੁਸੀਂ ਪਾਰਟੀਆਂ ਬਦਲਦੇ ਰਹਿੰਦੇ ਹੋ, ਤੁਹਾਡੀ ਅੱਜ ਤੱਕ ਦੀ ਫੇਵਰੇਟ ਪਾਰਟੀ ਕਿਹੜੀ ਰਹੀ ਹੈ?
ਆਹ ਸਵਾਲ ਬਹੁਤ ਸੋਹਣਾ ਪੁੱਛਿਆ। ਦੇਖ, ਵੈਸੇ ਤਾਂ ਜਿਹੜੀ ਵੀਕਐਂਡ ਦੀ ਪਾਰਟੀ ਨਾ ਬੜੀ ਵਧੀਆ ਹੈ, ਪਰ ਨਵੇਂ ਸਾਲ ਦੀ ਪਾਰਟੀ ਦੀ ਗੱਲ ਹੀ ਕੁਝ ਹੋਰ ਹੈ।
ਫਿੱਟੇ ਮੂੰਹ ਤੁਹਾਡੇ, ਉਹ ਮੈਂ ਪੋਲੀਟੀਕਲ ਪਾਰਟੀ ਦੀ ਗੱਲ ਕਰ ਰਿਹਾ।
ਉਹ ਜਿਹੜੀ ਪਾਰਟੀ ਦੇਵੇ ਸਾਨੂੰ ਵਾਧੂ ਮਾਇਆ, ਸਮਝ ਲੈ ਮੈਂ ਉਹਦੇ ਵੱਲ ਆਇਆ।
ਅੱਛਾ, ਇਹ ਦੱਸੋ ਕਿ ਹੁਣ ਅਗਲਾ ਚੁਣਾਵ ਕਦੋਂ ਆ ਰਿਹਾ ਹੈ?
ਉਹ ਜਦੋਂ ਜਦੋਂ ਗਰੀਬ ਦੀ ਥਾਲੀ 'ਚ ਪੁਲਾਵ ਆ ਰਿਹਾ, ਸਮਝ ਲੈ ਅਗਲਾ ਚੁਣਾਵ ਆ ਰਿਹਾ।
ਮੇਰਾ ਇੱਕ ਹੋਰ ਸਵਾਲ।
ਹਾਂ।
5 ਸਾਲ ਵਾਅਦੇ ਤੇ ਬੜੇ ਕਰਦੇ ਹੋ, ਪਰ ਪੂਰੇ ਕਰਦੇ ਨਹੀਂ, ਚੱਕਰ ਕੀ ਹੈ?
ਉਹ ਜਦ ਨੇਕ ਹੀ ਨਾ ਹੋਣ ਇਰਾਦੇ, ਤਾਂ ਕਿਵੇਂ ਪੂਰੇ ਹੋਣਗੇ ਵਾਅਦੇ?
ਸੋ ਇਸ ਮੌਕੇ ਤੇ ਮੰਤਰੀ ਸਾਹਿਬ, ਜਾਂਦੇ ਜਾਂਦੇ ਮੈਂ ਵੀ ਤੁਹਾਨੂੰ ਕੁਝ ਡੈਡੀਕੇਟ ਕਰਨਾ ਚਾਹੁੰਦਾ।
ਹੈਂ? ਕੀ?
ਇੱਕ ਗਾਣਾ।
ਮੇਰੇ ਲਈ ਲਿਖਿਆ?
ਹਾਂਜੀ।
ਆਉਣ ਦਿਓ, ਆਉਣ ਦਿਓ।
ਲਓ ਫਿਰ। ਹੋ ਤੂੰ ਬੇਵਫਾ ਏ, ਮੈਂ ਤਾਂ ਵੀ ਤੈਨੂੰ ਵੋਟ ਪਾਉਂਦਾ। ਇਹ ਲੋਕ ਕਹਿ ਰਹੇ ਨੇ, ਹੋ ਤੂੰ ਬੇਵਫਾ ਏ, ਮੈਂ ਤਾਂ ਵੀ ਤੈਨੂੰ ਵੋਟ ਪਾਉਂਦਾ। ਮੈਂ ਕਈ ਵਾਰੀ ਸੋਚਾਂ ਤੈਨੂੰ ਵੋਟ ਨਾ ਪਾਵਾਂ, ਇਹ ਤਾਂ ਵੀ ਤੇਰੀਆਂ ਗੱਪਾਂ ਵਿੱਚ ਖੋਈ ਜਾਂਦਾ ਏ। ਉਹ ਦਿਲ ਵਾਰ-ਵਾਰ ਕਹਿੰਦਾ ਤੈਨੂੰ ਵੋਟ ਨਾ ਪਾਵਾਂ, ਇਹ ਕਹਿੰਦੇ ਕਹਿੰਦੇ ਵੋਟਰ ਸਾਡਾ ਰੋਈ ਜਾਂਦਾ ਏ, ਰੋਈ ਜਾਂਦਾ ਏ। ਹੋ ਵੋਟਾਂ ਤੋਂ ਬਾਅਦ ਕੋਈ ਸੁਣਦਾ ਨਹੀਂ, ਭੁੱਲ ਜਾਂਦਾ ਲੀਡਰਾਂ ਨੂੰ ਰਾਹ ਕਰਦਾ। ਮੈਨੂੰ ਪਤਾ ਏ ਤੂੰ ਕਦੇ ਵੀ ਨਹੀਂ ਆਉਣਾ ਮੇਰੇ ਕੋਲ, ਤਾਂ ਵੀ ਤੇਰਾ ਰਾਹ 5 ਸਾਲ ਤੱਕ ਦਾ। ਪੰਜਾਬੀ ਲੋਕਾਂ ਨੂੰ ਤੂੰ ਰੁਜ਼ਗਾਰ ਦਵਾਉਣਾ, ਹੋ ਹੋ ਪੰਜਾਬੀ ਲੋਕਾਂ ਨੂੰ ਤੂੰ ਰੁਜ਼ਗਾਰ ਦਵਾਉਣਾ। ਤੇਰਾ ਇਹੀ ਲਾਰਾ ਲੋਕਾਂ ਨੂੰ ਡੁਬੋਈ ਜਾਂਦਾ ਏ, ਦਿਲ ਵਾਰ-ਵਾਰ ਕਹਿੰਦਾ ਏ, ਤੈਨੂੰ ਵੋਟ ਨਾ ਪਾਵਾਂ। ਇਹ ਕਹਿੰਦੇ ਕਹਿੰਦੇ ਵੋਟਰ ਸਾਡਾ ਰੋਈ ਜਾਂਦਾ ਏ, ਰੋਈ ਜਾਂਦਾ ਏ।
ਨਾ ਯਾਰ, ਮੈਨੂੰ ਵੀ ਰੋਣਾ ਆ ਗਿਆ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।